ਦੇਖੋ, ਗੱਲ ਇਹ ਆ, ਜਿਹੜੇ ਵੀ ਮੰਤਰੀ ਸਾਹਿਬ ਆਏ ਆ, ਪਹਿਲੀ ਗੱਲ ਤਾਂ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਵੀ ਫਿਕਰਮੰਦ ਪੰਜਾਬ ਦੇ ਅਸੀਂ ਲੋਕ ਹੈਗੇ ਆ, ਜਿਨ੍ਹਾਂ ਨੇ ਹੈਵੀ ਮੈਂਡੇਟ ਦੇ ਕੇ ਪੰਜਾਬ ਦੇ ਲੋਕਾਂ ਨੇ ਸਾਨੂੰ ਚੁਰਾਨਵੇਂ ਪਚਾਨਵੇਂ ਐਮ ਐਲ ਏ ਸਾਨੂੰ ਦਿੱਤੇ ਨੇ। ਵਿਧਾਨ ਸਾਡੀਆਂ ਦੋ ਤਾਂ ਤੁਹਾਨੂੰ ਪਤਾ ਹੁਣ ਜਿਮਨੀ ਚੋਣਾਂ 'ਚ ਹੀ ਆਏ ਨੇ ਐਮ ਐਲ ਏ, ਅਤੇ ਬਾਕੀ ਬਾਨਵੇਂ ਪਹਿਲਾਂ ਸੀ, ਚੁਰਾਨਵੇਂ। ਔਰ ਅਸੀਂ ਨਸ਼ੇ ਦੇ ਉੱਤੇ ਪਹਿਲੇ ਬਹੁਤ ਵੱਡੇ ਕੰਮ ਕਰ ਰਹੇ। ਮਾਨ ਸਾਹਿਬ ਨੇ ਪਿੱਛੇ ਤੁਸੀਂ ਦੇਖਿਆ ਹੋਣਾ, ਦਰਬਾਰ ਸਾਹਿਬ ਦੇ ਬਾਹਰ ਵੀ ਨੌਜਵਾਨਾਂ ਨੂੰ ਬੁਲਾ ਕੇ ਨਸ਼ੇ ਦੇ ਖਿਲਾਫ ਸਹੁੰ ਚੁਕਾਈ ਆ ਵੀ ਨਹੀਂ ਬੱਚਿਓ, ਬਿਲਕੁਲ ਇਹ ਚੀਜ਼ ਤੋਂ ਆਪਾਂ ਵਾਂਝੇ ਪਰੇ ਰਹੋ ਤਾਂ ਕਿ ਆਪਾਂ ਆਪਣਾ ਫਿਊਚਰ ਖਰਾਬ ਨਹੀਂ ਕਰਨਾ। ਪਰ ਇਹ ਇੱਕ ਆਪਣੀ ਇੱਕ ਪੋਲੀਟਿਕ ਪੋਲੀਟਿਕਸ ਨੂੰ ਚਮਕਾਉਣ ਵਾਸਤੇ ਆ ਸਾਡੇ ਪੰਜਾਬ 'ਚ ਇਹ ਦਖਲਅੰਦਾਜ਼ੀ ਕਰਨ ਲੱਗੇ ਆ। ਇਹਨਾਂ ਨੂੰ ਇਹ ਪੁੱਛੋ ਪਹਿਲਾਂ, ਪੰਜਾਬ ਦੇ ਜਿਹੜੇ ਹੱਕ ਸੀਗੇ, ਸਾਡਾ ਆਰ ਡੀ ਐਫ ਹੈ, ਉਹ ਅਜੇ ਤੱਕ ਕਿਉਂ ਨਹੀਂ ਦਿੱਤਾ? ਸਾਡੇ ਕਿਸਾਨ ਉੱਥੇ ਬੈਠੇ ਨੇ ਐਡੇ ਠੰਡ ਦੇ ਵਿੱਚ। ਡੱਲੇਵਾਲ ਸਾਹਿਬ ਦੇਖੋ, ਅੱਜ ਉਹ ਬਿਲਕੁਲ ਚੁਤਾਲੀਵੇਂ ਪੰਤਾਲੀਵੇਂ ਦਿਨ ਦੇ ਮਰਨ ਵਰਤ ਦੇ ਉੱਤੇ ਬੈਠੇ ਨੇ। ਅਤੇ ਕੀ ਇਹਨਾਂ ਨੂੰ ਉਹਨਾਂ ਜਿਹੜੇ ਅੰਨਦਾਤਾ ਨੇ ਪੰਜਾਬ ਦੇ, ਕੀ ਇਹਨਾਂ ਨੂੰ ਉਹਨਾਂ ਬਾਰੇ ਕੋਈ ਫਿਕਰ ਨਹੀਂ? ਅਤੇ ਕੀ ਇਹਨਾਂ ਨੂੰ ਲਾਅ ਐਂਡ ਆਰਡਰ ਬਾਰੇ ਇਹ ਗੱਲਾਂ ਕਰਦੇ ਨੇ? ਅੱਜ ਸਾਡੇ ਬੀ ਐਸ ਐਫ ਦੀ ਜੋ ਇੱਕ ਇੱਕ ਉੱਚ ਸ਼੍ਰੇਣੀ ਦੀ ਸਾਡੀ ਫੋਰਸ ਹੈ ਬੀ ਐਸ ਐਫ, ਜਿਹਦੇ ਕਰਕੇ ਸਾਡਾ ਪੂਰਾ ਦੇਸ਼ ਰਾਤ ਨੂੰ ਚੈਨ ਦੀ ਨੀਂਦ ਸੌਂਦਾ, ਔਰ ਸਾਡੇ ਜਵਾਨ ਬਰਫ਼ ਦੇ ਵਿੱਚ, ਗਰਮੀ ਦੇ ਵਿੱਚ, ਝੱਖੜ ਦੇ ਵਿੱਚ ਇਹ ਬਾਰਡਰਾਂ 'ਤੇ ਖੜ੍ਹ ਕੇ ਸਾਡੇ ਜੀਵਨਾਂ ਦੀ ਰੱਖਿਆ ਕਰਦੇ, ਸਾਡੇ ਦੇਸ਼ ਦੀ ਰੱਖਿਆ ਕਰਦੇ ਆ। ਅਜੇ ਆਪਣੀਆਂ ਫੋਰਸਿਸ ਦੇ ਉੱਤੇ ਇਹ ਉਂਗਲੀ ਚੱਕਣੀ ਇਹਨਾਂ ਵਾਸਤੇ ਕੋਈ ਜ਼ਿਆਦਾ ਅੱਛੀ ਗੱਲ ਨਹੀਂ, ਸ਼ਰਮਨਾਕ ਗੱਲ ਆ ਵੀ ਇੱਕ ਐਡੀ ਵੱਡੀ ਪਦਵੀ 'ਤੇ ਤੁਸੀਂ, ਤੁਹਾਨੂੰ ਸੈਂਟਰ ਦਾ ਵਜ਼ੀਰ ਬਣਾਇਆ ਕੈਬਨਿਟ ਦਾ, ਅਤੇ ਤੁਸੀਂ ਸਾਡੇ ਜਵਾਨਾਂ ਬਾਰੇ ਇਸ ਤਰ੍ਹਾਂ ਦੀ ਤੁਸੀਂ ਬੇਤੁਕਾ ਜਿਹੜੀਆਂ ਬਿਆਨਬਾਜ਼ੀ ਕਰਦੇ ਹੋ, ਇਹ ਇੱਕ ਮਤਲਬ ਬੜੀ ਗਲਤ ਗੱਲ ਹੈਗੀ ਆ। ਇਹਨੂੰ ਅਸੀਂ ਨਿੰਦਾ ਕਰਦੇ ਹਾਂ ਇਸ ਚੀਜ਼ ਦੀ। ਉਹਦੇ ਨਾਲ ਨਾਲ ਜਿੰਨੇ ਤਕਰੀਬਨ ਸੱਤਰ ਤੋਂ ਅੱਸੀ ਪਰਸੈਂਟ ਅਸੀਂ ਨਸ਼ਾ ਖਤਮ, ਅੱਗੇ ਤੁਸੀਂ ਦੇਖੋ ਰੋਜ਼ ਟੀ ਵੀ ਚੱਲਦਾ ਸੀ, ਇੱਕ ਨੌਜਵਾਨ ਨਸ਼ੇ ਦੀ ਭੇਟ ਉੱਥੇ ਚੜ੍ਹ ਕੇ ਚਲੇ, ਇੱਕ ਅੱਜ ਦੱਸੋ ਕਿੱਥੇ ਖਬਰਾਂ 'ਚ ਨੇ। ਜੇ ਅਸੀਂ ਨਸ਼ੇ ਦੀ ਰੋਕ ਪਾਈ ਆ, ਹੁਣ ਜਿਹੜਾ ਪੁਰਾਣਾ ਕੋਹੜ ਪੁਰਾਣੀ ਪਾਰਟੀਆਂ ਨੇ ਦਿੱਤਾ ਹੋਇਆ ਅਤੇ ਅਸੀਂ ਉਹਨੂੰ ਲੱਗੇ ਹੋਏ ਹਾਂ ਸਾਫ਼ ਕਰਨ। ਅਸੀਂ ਨਹੀਂ ਨਸ਼ਾ ਲੈ ਲੈ ਕੇ ਆਏ, ਅਸੀਂ ਤਾਂ ਨਸ਼ੇ ਨੂੰ ਸਾਫ਼ ਕਰਨ ਲੱਗੇ ਹਾਂ। ਬਾਕੀ ਜਿਹੜੀ ਇਹਨਾਂ ਨੇ ਕੱਲ੍ਹ ਕੋਈ ਫੇਕ ਜਿਹੀ ਰੈਲੀ ਕੱਢਣੀ ਚਾਹੁੰਦੇ ਆ, ਬੇਝਿਜਕ ਹੋ ਕੇ ਕੱਢ ਲੈਣ। ਲੋਕਾਂ ਨੇ ਤਾਂ ਪਹਿਲਾਂ ਹੀ ਇਹਨਾਂ ਨੂੰ ਫਤਵੇ ਦਿੱਤੇ ਹੀ ਹੋਏ ਨੇ। ਹੁਣ ਕਾਰਪੋਰੇਸ਼ਨ ਦੇ ਇਲੈਕਸ਼ਨ 'ਚ ਦੇਖ ਲਓ ਅਤੇ ਕਿੰਨੇ ਕੁ ਇਹਨਾਂ ਦੇ ਐਮ ਸੀ ਆਏ ਨੇ ਅਤੇ ਕਿੰਨੇ ਕੁ ਇਹਨਾਂ ਦੇ ਐਮ ਐਲ ਏ ਆਏ ਨੇ ਅਤੇ ਕਿੰਨੇ ਕੁ ਐਮ ਪੀ ਆਏ ਨੇ ਅਤੇ ਪੰਜਾਬ 'ਚ। ਅਤੇ ਕਹਿਣ ਦਾ ਮਤਲਬ ਪੰਜਾਬ ਦੇ ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਂਦੇ, ਕਿਉਂਕਿ ਇਹ ਸਾਡੇ ਪੰਜਾਬ ਦੇ ਇੱਕ ਤਰ੍ਹਾਂ ਦਾ ਮੈਂ ਕਹੂੰਗਾ ਵੀ ਬਿਲਕੁਲ ਸਾਡੇ ਹਮਾਇਤੀ ਨਹੀਂ ਹੈਗੇ ਪੰਜਾਬ ਦੇ ਲੋਕਾਂ ਵਾਸਤੇ। ਕਿਉਂਕਿ ਪੰਜਾਬ ਦੇ ਸਾਡੇ ਤੁਸੀਂ ਦੇਖੋ ਲੋਕ, ਭਾਵੇਂ ਅਗਨੀਵੀਰ ਲਾ ਲਓ, ਇੱਕ ਨੌਜਵਾਨਾਂ ਦੇ ਇਹਨਾਂ ਨੇ ਮਨੋਬਲ ਤੋੜਿਆ, ਔਰ ਇੱਕ ਅਠਾਰਾਂ ਸਾਲ ਦੇ ਉੱਨੀ ਸਾਲ ਦੇ ਬੱਚੇ ਨੂੰ ਭਰਤੀ ਕਰਕੇ ਬਾਈ ਸਾਲ ਦੇ ਨੂੰ ਕਹਿੰਦੇ ਤੂੰ ਜਾ ਕਰ। ਅਤੇ ਇਹ ਇਹ ਸਾਡੇ ਫਿਕਰਮੰਦ ਕਿੱਥੇ ਹੋ ਸਕਦੇ ਆ? ਇਸ ਕਰਕੇ ਬਿਲਕੁਲ ਜੋ ਇਹਨਾਂ ਨੇ ਅੱਜ ਇਹ ਬਿਆਨਬਾਜ਼ੀ ਸਾਡੇ ਪੰਜਾਬ ਦੇ ਜ਼ਖਮ ਜਿਹੜੇ ਲੋਕਾਂ ਦੇ ਉੱਤੇ ਪਹਿਲੇ ਹੀ ਜ਼ਖਮ ਅਸੀਂ ਭਰ ਰਹੇ ਹਾਂ, ਉਹਨਾਂ ਨੂੰ ਇਹਨਾਂ ਨੇ ਅੱਜ ਆ ਕੇ ਖੁਰੇਦਿਆ ਹੈਗਾ। ਔਰ ਇਸ ਚੀਜ਼ ਦਾ ਸਾਨੂੰ ਦੁੱਖ ਹੈ ਕਿ ਇਹਨਾਂ ਨੇ ਸਿਵਾਏ ਸਾਨੂੰ ਇੱਕ ਨਸ਼ੇ ਵਾਲਾ ਪੰਜਾਬ ਦੱਸਣ ਦੀ ਬਜਾਏ ਇਹਨਾਂ ਨੂੰ ਜੋ ਸਾਡਾ ਹਰਿਆਲੀ ਵਾਲਾ ਪੰਜਾਬ, ਅਸੀਂ ਰੰਗਲਾ ਪੰਜਾਬ ਬਣਾਉਣ ਜਾ ਰਹੇ ਹਾਂ, ਮਾਨ ਸਾਹਿਬ ਬਣਾਉਣ ਜਾ ਰਹੇ, ਸਾਡੇ ਸਾਰੀ ਟੀਮ ਬਣਾਉਣ ਜਾ ਰਹੀ ਹੈਗੀ ਆ, ਸਾਡੇ ਜਿੰਨੇ ਮਿਨਿਸਟਰਸ ਨੇ, ਐਮ ਐਲ ਏਜ਼ ਨੇ, ਦਿਨ ਰਾਤ ਤੁਸੀਂ ਆਪਣੇ ਪੰਜਾਬ ਦੀ ਸੇਵਾ ਦੇ ਵਿੱਚ ਲੱਗੇ ਹੋਏ ਆ। ਅਤੇ ਇਹਨਾਂ ਨੂੰ ਅੱਜ ਦਿੱਲੀਓਂ ਆ ਕੇ, ਐਮ ਪੀ 'ਚ ਉੱਠ ਕੇ ਆ ਕੇ ਇਹਨਾਂ ਨੂੰ ਪੰਜਾਬ ਦੇ ਕਲਚਰ ਦਾ ਕੀ ਪਤਾ ਅਤੇ ਕੀ ਹੁੰਦਾ ਹੈ। ਅਸੀਂ ਲੋਕ ਆਪਣੇ ਪਿੰਡੇ 'ਤੇ ਅੱਤਵਾਦ ਹੰਢਾਇਆ, ਸਾਨੂੰ ਪੁੱਛੋ। ਨਸ਼ੇ ਦਾ ਦੌਰ ਅਸੀਂ ਹੰਢਾਇਆ, ਸਾਨੂੰ ਪੁੱਛੋ। ਅਸੀਂ ਕਿਹੜੇ ਕਿਹੜੇ ਦੌਰਾਂ 'ਚੋਂ ਨਹੀਂ ਨਿਕਲੇ। ਹੁਣ ਕਿਸਾਨੀਆਂ ਦੇ ਕਿਸਾਨਾਂ ਦੇ ਉੱਤੇ ਐਡਾ ਭਾਰੀ ਇਸ ਟਾਈਮ ਚੱਲ ਰਿਹਾ ਹੈਗਾ, ਉਹਨਾਂ ਦਾ ਅੰਦੋਲਨ ਭਾਰੀ ਚੱਲ ਰਿਹਾ, ਕੀ ਹਮਾਇਤ ਕਰ ਰਿਹਾ ਇਹ? ਇਹਨਾਂ ਨੂੰ ਉੱਥੇ ਜਾ ਕੇ ਕਿਸਾਨਾਂ ਦੇ ਵਿੱਚ ਬੈਠਣ। ਉੱਥੇ ਪਹਿਲਾਂ ਤਾਂ ਜੋ ਸਾਡੇ ਕਿਸਾਨ ਅੰਨਦਾਤਾ ਨੇ, ਉਹਨਾਂ ਉਹਨਾਂ ਦਾ ਮਸਲਾ ਹੱਲ ਕਰਨ। ਜੇ ਕੱਲ੍ਹ ਨੂੰ ਸਾਡੇ ਡੱਲੇਵਾਲ ਸਾਹਿਬ ਨੂੰ ਖੁਦਾ ਨਾ ਖਾਸਤਾ ਕੁਛ ਹੋ ਜਾਂਦਾ ਇੱਕ ਉਸ ਇਨਸਾਨ ਨੂੰ, ਤਾਂ ਦੱਸੋ ਕਿੱਥੇ ਅਸੀਂ ਉਸ ਚੀਜ਼ ਉਸ ਐਸਾ ਜੀਵ ਦਾ ਖਮਿਆਜਾ ਇਹ ਲੋਕ ਭੁਗਤਣਗੇ? ਇਸ ਕਰਕੇ ਪੰਜਾਬ ਨੂੰ ਇਹ ਤਬਾਹੀ ਦੇ ਦੌਰ 'ਤੇ ਲੈਣ ਵਾਸਤੇ ਕਿਤੇ ਕਿਤੇ ਆ ਕੇ ਬਹਿੰਦੇ। ਸੈਕਿੰਡ, ਜਿਹੜੀ ਬਾਰਡਰੋਂ ਪਾਰ ਦੀਆਂ ਗੱਲਾਂ ਕਰਦੇ ਆ, ਬਾਰਡਰੋਂ ਪਾਰ ਤਾਂ ਮੋਦੀ ਸਾਹਿਬ ਬਿਨਾਂ ਵੀਜ਼ੇ ਤੋਂ ਜਾ ਕੇ ਬਿਰਿਆਨੀ ਖਾ ਜਾਂਦੇ ਨੇ। ਉਦੋਂ ਇਹਨਾਂ ਨੂੰ ਪਾਕਿਸ ਉਦੋਂ ਪਾਕਿਸਤਾਨ ਬਾਰਡਰੋਂ ਪਾਰ ਇਹਨਾਂ ਨੂੰ ਪਤਾ ਨਹੀਂ ਲੱਗਦਾ ਬਾਹਰੋਂ ਨਸ਼ਾ ਆ ਰਿਹਾ। ਉਦੋਂ ਉਹਨਾਂ ਲੋਕਾਂ ਨਾਲ ਬਿਰਿਆਨੀ ਖਾ ਕੇ ਆ ਕੇ ਤੇ ਤੁਸੀਂ ਉਹਨਾਂ ਦੇ ਇੱਥੇ ਖਿਲਾਫ ਬੋਲਦੇ ਹੋ। ਪਹਿਲਾਂ ਤੁਸੀਂ ਜਾਂ ਤਾਂ ਉਹਨਾਂ ਦੇ ਨਮਕ ਦਾ ਦੇ ਦਿਓ, ਜਾਂ ਫਿਰ ਜਿਹੜਾ ਹਿੰਦੁਸਤਾਨ ਦੀ ਆਬੋ ਹਵਾ 'ਚ ਤੁਸੀਂ ਜੀ ਰਹੇ ਹੋ, ਜਿਹੜੇ ਹਿੰਦੁਸਤਾਨੀਆਂ ਨੇ ਤੁਹਾਨੂੰ ਐਡੇ ਉੱਚ ਪਦਵੀਆਂ 'ਤੇ ਪਹੁੰਚਾਇਆ, ਜਾਂ ਤੁਸੀਂ ਉਹਨਾਂ ਲਈ ਵਫਾਦਾਰੀ ਨਿਭਾ ਲਓ। ਮੇਰਾ ਤਾਂ ਸਿੱਧਾ ਸਵਾਲ ਇਹੀ ਹੈ ਨਾ।
ਸਾਡੀ ਇੱਕ ਛੱਬੀ ਜਨਵਰੀ ਦੀ ਝਾਕੀ ਨੂੰ ਲੈ ਕੇ ਉਹਨਾਂ ਨੇ ਸਵਾਲ ਕੀਤਾ ਹੋਇਆ ਸੀ ਕਿ ਇਸ ਵਾਰ ਜਿਹੜੀ ਪਰੇਡ ਆ, ਉਹਦੇ ਵਿੱਚ ਪੰਜਾਬ ਦੀ ਝਾਕੀ ਆਊਗੀ, ਕਿਉਂਕਿ ਪਿਛਲੀ ਵਾਰ ਸੂਬੇ ਦੀ ਸਰਕਾਰ ਨੇ ਪੰਜਾਬ ਭਰ ਦੇ ਵਿੱਚ ਉਹਨੂੰ
ਉਸ ਵੀ ਉਹ ਪੱਲਾ ਝਾੜਦੇ ਨਜ਼ਰ ਆਏ।
ਦੇਖੋ, ਪਿਛਲੀ ਵਾਰ ਸਾਡੇ ਨਾਲ ਇਹਨਾਂ ਨੇ ਮਤਈ ਮਾਲਾ ਸਲੂਕ ਕੀਤਾ, ਸਾਡੀ ਐਡੀ ਸੋਹਣੀ ਝਾਕੀਆਂ ਬਣਾਈਆਂ ਹੋਈਆਂ।
ਜੀ।
ਹਾਰ ਕੇ ਅਸੀਂ ਅਸੀਂ ਆਪਣੇ ਜਦੋਂ ਨਹੀਂ ਸਾਨੂੰ ਉੱਥੇ ਮਿਲੇ, ਅਸੀਂ ਆਪਣੇ ਮਹੱਲੇ ਮਹੱਲੇ, ਗਲੀ ਗਲੀ 'ਚੋਂ ਝਾਕੀਆਂ ਕੱਢੀਆਂ, ਲੋਕਾਂ ਨੇ ਉਹਨਾਂ ਦਾ welcome ਕੀਤਾ। ਸ਼ਹੀਦਾਂ ਦੇ ਸਮਾਰਕ ਸੀ ਉਹਨਾਂ ਦੇ ਵਿੱਚ, ਸ਼ਹੀਦਾਂ ਦੇ, ਭਗਤ ਸਿੰਘ ਦੇ, ਰਾਜਗੁਰੂ ਦੇ, ਗਾਂਧੀ ਸਾਹਿਬ ਦੇ, ਸਭ ਦੇ ਅਸੀਂ ਮਤਲਬ ਸਮਾਰਕ ਬਣਾ ਕੇ ਨਾਲ ਆਪਣੇ ਆਪਣਾ ਕਲਚਰ, ਜੋ ਸਾਡਾ ਅਮੀਰ ਵਿਰਸਾ ਪੰਜਾਬ ਦਾ, ਅਸੀਂ ਉਹਨੂੰ ਲੋਕਾਂ ਤੱਕ ਜਾਗਰੂਕ ਕਰਨ ਲਈ ਪੂਰੇ ਹਿੰਦੁਸਤਾਨ 'ਚ ਕਰਨ ਵਾਸਤੇ ਅਸੀਂ ਛੱਬੀ ਜਨਵਰੀ 'ਚ ਭੇਜਿਆ ਸੀ। ਪਰ ਇਹਨਾਂ ਨੇ ਸਾਡੀ ਉਹ ਜਿਹੜੀ ਝਾਕੀ ਉਦੋਂ ਰਿਜੈਕਟ ਕੀਤੀ ਆ ਅਤੇ ਹੁਣ ਵੀ ਸਾਨੂੰ ਖਦਸ਼ਾ ਕਿ ਕਿਤੇ ਨਾ ਕਿਤੇ ਕਿ ਸਾਡੇ ਨਾਲ ਇਹ ਸ਼ਰਾਰਤ ਦੁਬਾਰਾ ਤੋਂ ਹੋ ਸਕਦੀ ਹੈ। ਜੇ ਸ਼ਰਾਰਤ ਹੋਈ ਤਾਂ ਸਿੱਧੀ ਇਹਨਾਂ ਦੀ ਇਹ ਇੱਕ ਮਿਲੀ ਭਗਤ ਹੋਊਗੀ ਕਿ ਪੰਜਾਬ ਦੇ ਲੋਕਾਂ ਨੂੰ ਅਸੀਂ ਮਤਈ ਮਾਲ ਵਾਲਾ ਸਲੂਕ ਪਹਿਲਾਂ ਵੀ ਦਿੰਦੇ ਆ ਰਹੇ ਹਾਂ ਅਤੇ ਅੱਗੋਂ ਵੀ ਦੇਵਾਂਗੇ।